halkavidhayak ਸ਼੍ਰੀ ਕਰਮਵੀਰ ਸਿੰਘ ਘੁੰਮਣ ਅਤੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਕਵਲਪ੍ਰੀਤ ਸਿੰਘ ਸੰਧੂ ਵੱਲੋਂ ਖੇਤਰ ਵਿੱਚ ਹੜ੍ਹ ਰੋਕੂ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਬਿਆਸ ਦਰਿਆ ਦੇ ਕੰਢੇ ਪਿੰਡ ਚੱਕ ਸੁਲੇਮਾਨ ਅਤੇ ਭਿੱਖੋਵਾਲ 'ਚ ਹੜ੍ਹ ਰੋਕੂ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਉਹਨਾਂ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਟੀਮ ਪਹੁੰਚੀ, ਜਿਸ ਦੇ ਵਿੱਚ ਉਪ ਮੰਡਲ ਅਫਸਰ ਮੁਕੇਰੀਆ ਸੁਖਪ੍ਰੀਤ ਸਿੰਘ, ਜੇ ਦੀਪਕ ਛਾਬੜਾ ਵੀ ਹਾਜ਼ਰ ਸਨ। ਇਸ ਮੌਕੇ ਤੇ ਪਿੰਡ ਪੱਟੀ ਬੇਟ ਦੇ ਸਰਪੰਚ ਬਲਵਿੰਦਰ ਸਿੰਘ ਨੇ ਆਪਣੀ ਟੀਮ ਵੱਲੋਂ ਜਾਇਜ਼ਾ ਲੈਣ ਲਈ ਆਈ ਸਾਰੀ ਟੀਮ ਅਤੇ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਦਾ ਧੰਨਵਾਦ ਕੀਤਾ।
ਸਤਿ ਸ਼੍ਰੀ ਅਕਾਲ ਜੀ ਐਮਐਲਏ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਅੱਜ ਪੱਸੀ ਬੇਟ ਪਿੰਡ ਇੱਥੇ ਜਿਹੜੇ ਦਰਿਆ ਦੇ ਕੰਢੇ ਠੋਕਰਾਂ ਦੇ ਕੰਮ ਹੋਏ, ਉਹਨਾਂ ਨੂੰ ਚੈੱਕ ਕਰਨ ਆਏ। ਆਪ ਜੀ ਦੀ ਵਿਜ਼ਿਟ ਬਾਰੇ ਆਪਣੇ ਮੀਡੀਆ ਦੇ ਸਾਥੀਆਂ ਨੂੰ ਆਪ ਕੀ ਕਹਿਣਾ ਚਾਹੁੰਦੇ ਆ ਜੀ ਆਪਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਬੇਟ ਹਲਕੇ ਦੇ ਜਿਹੜੇ ਪਿੰਡ ਨੇ, ਪੱਸੀ ਬੇਟ ਆ, ਆਕੀ ਟੁੰਡਾ ਹੈ, ਚੱਕ ਸੁਲੇਮਾਨ ਆ, ਰਾਜਪੁਰ ਆ ਤੇ ਮੇਵਾ ਮਿਆਣੀ ਆ, ਇਹਨਾਂ ਪਿੰਡਾਂ ਦੇ ਵਿੱਚ ਇਹ ਬੜੇ ਹਾ- ਦਰਿਆ ਦੇ ਕੰਢੇ ਦੇ ਪਿੰਡ ਵਸਦੇ ਸਾਰੇ। ਔਰ ਇੱਥੇ ਲੰਬੇ ਸਮੇਂ ਤੋਂ ਜਦੋਂ ਪਿਛਲੀ ਵਾਰ ਵੀ ਹੜ੍ਹ ਆਏ ਨੇ ਤਾਂ ਲੋਕਾਂ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਹੋਇਆ ਸੀਗਾ। ਔਰ ਉਦੋਂ ਹੀ ਅਸੀਂ ਮੁੱਖ ਮੰਤਰੀ ਸਾਹਿਬ ਤੱਕ ਇਹ ਆਪਣੀ ਡਿਮਾਂਡ ਲੋਕਾਂ ਦੀ ਜਿਹੜੀ ਰੱਖੀ ਸੀ ਵੀ ਇੱਥੇ ਵੱਧ ਤੋਂ ਵੱਧ ਜਿਹੜੇ ਚੈੱਕ ਡੈਮ ਨੇ, ਠੋਕਰਾਂ ਨੇ, ਉਹ ਬਣਨੀਆਂ ਚਾਹੀਦੀਆਂ ਨੇ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਪਹਿਲ ਕਦਮੀ ਕਰਦਿਆਂ ਹੋਇਆਂ ਉਸੇ ਵੇਲੇ ਜਿਹੜੇ ਫੰਡ ਨੇ ਉਹ ਰਿਲੀਜ਼ ਕੀਤੇ ਔਰ ਤਕਰੀਬਨ ਪੱਸੀ ਬੇਟ ਦੇ ਵਿੱਚ ਇੱਕ ਕਰੋੜ ਪੰਦਰਾਂ ਲੱਖ ਰੁਪਈਆ ਔਰ ਚੱਕ ਸੁਲੇਮਾਨ ਅ, ਆਕੀ ਟੁੰਡਾ ਦੇ ਵਿੱਚ ਇੱਕ ਕਰੋੜ ਅੱਸੀ ਲੱਖ ਦੇ ਜਿਹੜੇ ਕੰਮ ਨੇ ਉਹ ਡਿਪਾਰਟਮੈਂਟ ਦੇ ਵੱਲੋਂ ਕੀਤੇ ਗਏ। ਮੈਂ ਧੰਨਵਾਦ ਕਰਦਾ ਮਾਨਯੋਗ ਐਸਡੀਓ ਸਾਹਿਬ ਸਾਡੇ ਸੁਖਪ੍ਰੀਤ ਜੀ, ਉਹਨਾਂ ਦੀ ਸਾਰੀ ਟੀਮ ਦਾ, ਜਿਹੜੇ ਮੌਕੇ ਤੇ ਮੌਕੇ ਇੱਥੇ ਆ ਕੇ ਲੋਕਾਂ ਦੇ ਜਿਹੜੇ ਦੁੱਖ ਤਕਲੀਫਾਂ ਦੇਖਦੇ ਵੀ ਰਹੇ ਔਰ ਬੜਾ ਵਧੀਆ ਤਰੀਕੇ ਦੇ ਨਾਲ ਬੜੇ ਲੰਬੇ ਸਮੇਂ ਬਾਅਦ, ਜੋ ਪਿੰਡ ਵਾਸੀ ਦੱਸਦੇ ਨੇ ਕਿ ਤੀਹ ਪੈਂਤੀ ਸਾਲ ਬਾਅਦ ਜਿਹੜੀਆਂ ਠੋਕਰਾਂ ਨੇ ਇਹ ਪਿੰਡ ਦੇ ਵਿੱਚ ਲੱਗੀਆਂ ਨੇ। ਇਸ ਤੋਂ ਇਲਾਵਾ ਅਗਲੇ ਪਿੰਡਾਂ 'ਚ ਬੇਗਪੁਰ, ਖੇਪੜ, ਭੋਗੀਆਂ, ਟੇਰਕਿਆਣੇ ਦੇ ਵਿੱਚ ਵੀ ਜਿਹੜਾ ਕੰਮ ਸ਼ੁਰੂ ਹੋਣ ਲੱਗਾ। ਸੋ ਆਪਣੇ ਪਿੰਡਾਂ ਦੀ ਸੇਫਟੀ ਵਾਸਤੇ ਇਹ ਬਹੁਤ ਜ਼ਰੂਰੀ ਸੀਗਾ, ਇਹ ਜਿਹੜਾ ਸਰਕਾਰ ਨੇ ਕੰਮ ਜਿਹੜਾ ਤੇ ਬੜੀ ਇਮਾਨਦਾਰੀ ਨਾਲ ਔਰ ਬੜਾ ਵਧੀਆ ਕੰਮ ਕਰਕੇ ਇੱਥੇ ਦਿਖਾਇਆ। ਔਰ ਮੈਨੂੰ ਅਹ, ਲੱਗਦਾ ਕਿ ਪਿੰਡ ਵਾਸੀ, ਮੈਂ ਪਿੱਛੇ ਵੀ ਲੋਕਾਂ ਨੂੰ ਮਿਲ ਕੇ ਆਇਆ, ਬਹੁਤ ਲੋਕ ਖੁਸ਼ ਨੇ ਕਿ ਬੜੇ ਲੰਬੇ ਸਮੇਂ ਬਾਅਦ ਜਿਹੜਾ ਇਹ ਕੰਮ ਹੋਇਆ।
ਮੈਂ ਸਰਪੰਚ ਪਿੰਡ ਪੱਸੀਬੇਟ ਲਖਵਿੰਦਰਪਾਲ ਸਿੰਘ। ਜੋ ਵੀ ਠੋਕਰਾਂ ਦਾ ਕੰਮ ਹੈ, ਪੈਂਤੀ ਚਾਲੀ ਸਾਲ ਤੋਂ ਪਹਿਲਾਂ ਕਿਸੇ ਨੇ ਇੱਕ ਪੱਥਰ ਨਹੀਂ ਲਾਇਆ। ਛੋਟੇ ਛੋਟੇ ਹੀ ਜਦੋਂ ਇੱਥੇ ਕੰਮ ਹੋਇਆ ਤੇ ਬਹੁਤ ਵਧੀਆ ਸਾਡੇ ਐਮਐਲਏ ਸਾਹਿਬ ਕੰਮ ਕਰਾਇਆ, ਪਿੰਡ ਬਚ ਗਿਆ। ਚਾਲੀ ਪੰਜਾਹ ਪਿੰਡਾਂ ਦਾ ਨੁਕਸਾਨ ਹੁੰਦਾ ਜੀ ਇੱਥੋਂ ਟੁੱਟਦੀ ਹੈ ਤੇ ਬਹੁਤ ਵਧੀਆ ਡੇਢ ਕਰੋੜ ਦੇ ਲਾਗੇ ਰੁਪਈਆ ਲੱਗਾ ਜੀ। ਪੈਂਤੀ ਚਾਲੀ ਸਾਲ ਹੋ ਗਏ, ਅਸੀਂ ਨਹੀਂ ਦੇਖਿਆ ਜੀ, ਛੋਟੇ ਹੁੰਦਿਆਂ ਦੇਖਿਆ ਵਾ ਜਦੋਂ ਪੱਥਰਾਂ ਦਾ ਕੰਮ ਚੱਲਦਾ ਰਿਹਾ।
ਪੰਜਾਬ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ, ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਯਤਨਾਂ ਸਦਕਾ ਇਸ ਕੰਮ ਹੋਏ।
ਬਹੁਤ ਬਹੁਤ ਮੁੱਖ ਮੰਤਰੀ ਦਾ ਧੰਨਵਾਦ ਕਰਦੇ ਜਿਹੜਾ ਇਹ ਕੰਮ ਸ਼ੁਰੂ ਵਧੀਆ ਹੋਇਆ ਜੀ, ਸਾਡੇ ਐਮਐਲਏ ਸਾਹਿਬ ਯਤਨਾਂ ਸਦਕਾ ਕੰਮ ਹੋਇਆ।
ਬਹੁਤ ਤਸੱਲੀ ਬਖਸ਼ ਕੰਮ ਹੋਇਆ।
ਆਪਣੇ ਪਿੰਡ ਦੇ ਵਿੱਚ ਦਰਿਆ ਦੇ ਕੰਢੇ ਜੋ ਵੀ ਠੋਕਰਾਂ ਦੇ ਕੰਮ ਹੋਏ, ਅੱਜ ਐਮਐਲਏ ਸਾਹਿਬ ਦਸੂਹਾ ਸਰਦਾਰ ਅ, ਕਰਮਵੀਰ ਘੁੰਮਣ ਸਿੰਘ ਜੀ ਆਏ ਆ ਤੁਹਾਡੇ ਪਿੰਡ ਤੇ ਉਹਨਾਂ ਨੇ ਵਿਜ਼ਿਟ ਕੀਤੀ, ਤੇ ਉਸ ਮੌਕੇ ਤੇ ਤੁਸੀਂ ਇਸ ਕੰਮ ਬਾਰੇ ਕੁਝ ਅਗਰ ਪਿੰਡ ਦੇ ਲੋਕ ਆਪਣੇ ਵਿਚਾਰ ਰੱਖਣਾ ਚਾਹੋ, ਜੋ ਵੀ ਤੁਹਾਡੇ ਇਸ ਬਾਰੇ ਜੋ ਵੀ ਕੁਝ ਕਹਿਣਾ ਚਾਹੁੰਦੇ ਹੋ ਉਹ ਮਤਲਬ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
mla Karamvir Singh ਘੁੰਮਣ ਦਸੂਹਾ ਦੇ ਯਤਨਾਂ ਸਦਕਾ ਇਹ ਜਿਹੜੇ ਡੇਢ ਕਰੋੜ ਦੇ ਲਗਭਗ ਠੋਕਰਾਂ ਬਣੀਆਂ, ਘੱਟੋ ਘੱਟ ਚਾਲੀ ਸਾਲ ਬਾਅਦ ਇਹ ਠੋਕਰਾਂ ਬਣੀਆਂ। ਪਿੰਡ ਨੂੰ ਬਹੁਤ ਖਤਰਾ ਸੀ। ਇਹ ਠੋਕਰਾਂ ਬਣਨ ਨਾਲ ਹੁਣ ਜਿਹੜਾ ਜੂਨ ਮਹੀਨੇ ਸਾਡੇ ਫਲੱਡ ਚ ਆਉਂਦਾ ਵਾ, ਉਹਦੀ ਕਾਫੀ ਹੱਦ ਤੱਕ ਰੋਕਥਾਮ ਕੀਤੀ ਗਈ। ਇਹ ਸਾਰਾ ਕੰਮ ਕਰਮਵੀਰ ਸਿੰਘ ਘੁੰਮਣ ਜੀ ਦੇ ਯਤਨਾਂ ਸਦਕਾ ਹੀ ਹੋਇਆ ਕਿ ਘੱਟੋ ਘੱਟ ਚਾਲੀ ਤੋਂ ਪੰਜਾਹ ਸਾਲ ਬਾਅਦ ਇਹ ਠੋਕਰਾਂ ਬਣੀਆਂ ਤੇ ਡੇਢ ਕਰੋੜ ਦੇ ਲਗਭਗ ਇਹ ਠੋਕਰਾਂ ਬਣੀਆਂ ਨੇ। ਪਿੰਡ ਵਾਲੇ ਕਾਫੀ ਖੁਸ਼ ਨੇ ਇਸ ਕੰਮ ਤੋਂ ਤੇ ਅਸੀਂ ਸਾਰੇ ਪਿੰਡ ਵੱਲੋਂ ਤੇ ਪੰਚਾਇਤ ਵੱਲੋਂ ਕਰਮਵੀਰ ਸਿੰਘ ਘੁੰਮਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਯਤਨਾਂ ਯਤਨਾਂ ਸਦਕਾ ਇਹ ਠੋਕਰਾਂ ਬਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Chardikla Time TV ਲਈ ਦਸੂਹਾ ਤੋਂ ਪੱਤਰਕਾਰ ਸੋਹਣ ਲਾਲ ਦੀ ਖਾਸ ਰਿਪੋਰਟ।